ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਬੁਲਾਉਂਦੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਿਚਾਰ ਸਾਂਝਾ ਕਰਨ ਜਾ ਰਹੀ ਹਾਂ। ਜੇਕਰ ਮੇਰੀ ਇਹ ਵੀਡੀਓ ਕੋਈ ਭਗਵੰਤ ਸਿੰਘ ਮਾਨ ਤੱਕ ਪਹੁੰਚਦੀ ਕਰ ਦੇਗਾ ਨਾ, ਤਾਂ ਬਾਈ ਮੇਰਾ ਸਲੂਟ ਹੋਊਗਾ ਤੁਹਾਨੂੰ, ਕਿਉਂਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਇਹ ਗੱਲ ਕਹਿ ਕੇ ਕਿ ਪਿਛਲੀਆਂ 70 ਸਾਲ ਦੀਆਂ ਸਰਕਾਰਾਂ ਨੇ ਜੋ ਕੁਝ ਨਹੀਂ ਕੀਤਾ, ਉਹ ਸਾਰਾ ਕੁਝ ਝਾੜੂ ਦੀ ਸਰਕਾਰ ਕਰੂਗੀ। ਤੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਤੇ ਜੇਕਰ ਇਹ ਵੀਡੀਓ ਪੰਜਾਬ ਦੇ ਸੀਐਮ ਭਗਵੰਤ ਮਾਨ ਤੱਕ ਪਹੁੰਚ ਰਹੀ ਹੈ ਤਾਂ ਕਿਰਪਾ ਕਰਕੇ ਸੀਐਮ ਸਾਹਿਬ ਧਿਆਨ ਨਾਲ ਜ਼ਰੂਰ ਸੁਣਿਓ। ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਨਾਅਰਾ ਆਇਆ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਨਿਕਾਲੋ। ਪਰ ਆਪਾਂ ਪਹਿਲਾਂ ਗੱਲ ਕਰਦੇ ਹਾਂ ਆਪਣੀ, ਕਿਉਂਕਿ ਮੈਂ ਆਪਣੀ ਗੱਲ ਦੇ ਉੱਤੇ ਤਾਂ ਆਈ ਹਾਂ ਕਿਉਂਕਿ ਇਨਸਾਨ ਨੂੰ ਕਨਫਰਮ ਹੋਣਾ ਚਾਹੀਦਾ ਕਿ ਕੀ ਇੰਜ ਹੈ ਸੱਚ ਦੇ ਵਿੱਚ। ਮੈਂ ਆਪਣੀ ਗੱਲ ਕਰਾਂ ਤਾਂ ਮੇਰੇ ਫਾਦਰ ਸਾਹਿਬ ਪੰਜਾਬ ਦੇ ਨੇ ਤੇ ਮਾਤਾ ਦੀ ਗੱਲ ਕਰਾਂ ਤਾਂ ਮਾਤਾ ਮੇਰੀ ਹਿਮਾਚਲ ਦੀ ਹੈ। ਤੇ ਜਦੋਂ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਹਿਮਾਚਲ ਦੇ ਵਿੱਚ ਘਰ ਲੈ ਲਈਏ ਤਾਂ ਮੇਰੇ ਨਾਨਕਿਆਂ ਤੋਂ ਸੁਨੇਹਾ ਆ ਜਾਂਦਾ ਹੈ ਕਿ ਅਸੀਂ ਮਾਤਾ ਦੇ ਨਾਮ ਦੇ ਉੱਤੇ ਜ਼ਮੀਨ ਜਿਹੜੀ ਹੈ ਡੋਨੇਟ ਕਰ ਸਕਦੇ ਹਾਂ, ਬਟ ਬਾਪੂ ਸਾਡਾ ਡਾਇਰੈਕਟ ਜ਼ਮੀਨ ਨਹੀਂ ਖਰੀਦ ਸਕਦਾ ਕਿਉਂਕਿ ਹਿਮਾਚਲ ਦੇ ਰੂਲ ਰੈਗੂਲੇਸ਼ਨ ਨੇ। ਪਰ ਮੇਰੇ ਨਾਨਕਿਆਂ ਤੋਂ ਕਈ ਜਾਣੇ, ਕਿਉਂਕਿ ਮੈਂ ਆਪਣੇ ਮਾਮਿਆਂ ਦੀ ਗੱਲ ਨਹੀਂ ਕਰ ਰਹੀ ਹੁਣ, ਹਿਮਾਚਲ ਤਾਂ ਮੇਰੇ ਨਾਨਕੇ ਹੋਏ, ਸਾਰਾ ਹਿਮਾਚਲ ਹੈ ਮੇਰੇ ਮਾਮਿਆਂ ਦਾ, ਹੈ ਨਾ? ਪਰ ਮੇਰੇ ਨਾਨਕਿਆਂ ਤੋਂ ਕਈ ਜਾਣੇ ਮੈਂ ਆ ਕੇ ਬੈਠੇ ਦੇਖੇ ਹੋਏ ਨੇ ਲੁਧਿਆਣੇ ਵਿੱਚ, ਪਟਿਆਲੇ ਵਿੱਚ, ਰੋਪੜ ਵਿੱਚ, ਆਲਮੋਸਟ ਸਾਰੇ ਪੰਜਾਬ ਦੇ ਵਿੱਚ, ਕਹਿਣ ਤੋਂ ਭਾਵ ਹਿਮਾਚਲ, ਹੈ ਨਾ? ਗੱਲ ਕਰੀਏ ਯੂਪੀ, ਬਿਹਾਰ, ਉੱਤਰਾਂਚਲ, ਗੜਵਾਲ, ਹਰਿਆਣਾ, ਆਲਮੋਸਟ ਸਾਰੇ ਹੀ ਸਾਡੇ ਪੰਜਾਬ ਦੇ ਵਿੱਚ ਆ ਕੇ ਬੈਠੇ ਹੋਏ ਨੇ। ਇਸ ਵਕਤ ਗੱਲ ਉੱਠ ਰਹੀ ਹੈ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਨਿਕਾਲਣ ਦੀ, ਪਰ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਇਹ ਹੈ ਕਿ ਉਹ ਜਿਹੜੇ ਪ੍ਰਵਾਸੀ ਨੇ, ਪ੍ਰਵਾਸੀ ਭਾਈ ਹੁਣ ਕਹਿੰਦੇ ਇਹਨਾਂ ਨੂੰ ਇੱਜ਼ਤ ਮਾਣ ਨਾਲ ਬੋਲੋ, ਕਹਿੰਦੇ ਇਹਨਾਂ ਨੂੰ ਉਹ ਸ਼ਬਦ ਨਹੀਂ ਬੋਲਣਾ ਜਿਹੜੇ ਆਪਾਂ ਬੋਲਦੇ ਹੁੰਦੇ ਆ, ਹਨਾ? ਕਹਿੰਦੇ ਜਿਹੜੇ ਪ੍ਰਵਾਸੀ ਨੇ ਪੰਜਾਬ 'ਚ ਆਏ ਕਿਉਂ? ਇਹ ਪੰਜਾਬ ਦੇ ਜਿਹੜਾ ਪ੍ਰਵਾਸੀ ਹੈ ਨਾ, ਇਹ ਪਤਾ ਕਿਉਂ ਆਇਆ? ਇਹ ਸਾਡੀਆਂ ਜਿਹੜੀਆਂ ਫਸਲਾਂ ਸਾਡੇ ਕਿਸਾਨ ਵਾਹੁੰਦੇ ਸੀਗੇ, ਤਾਂ ਇਹ ਫਸਲਾਂ ਨੂੰ ਵਾਹੁੰਦੇ ਸੀ ਆਪਣੇ ਹਲ ਦੇ ਨਾਲ, ਆਪਣੇ ਟਰੈਕਟਰ ਦੇ ਨਾਲ। ਕਿਸਾਨਾਂ ਨੇ ਕੀ ਕਰਿਆ, ਸਾਡੇ ਪੰਜਾਬੀਆਂ ਨੇ ਕੀ ਕਰਿਆ, ਆਪਣੇ ਖੇਤਾਂ ਦੇ ਜਿਹੜੇ ਹਲ ਸੀਗੇ, ਟਰੈਕਟਰ ਸੀਗੇ, ਛੱਡ ਦਿੱਤੇ। ਇਹਨਾਂ ਜ਼ਮੀਨਾਂ ਨੂੰ ਗਿਰਵੀ ਰੱਖ ਕੇ ਨਿਕਲ ਗਏ ਬਾਹਰ ਕੈਨੇਡਾ ਵੱਲ। ਤੇ ਇਹਨੇ ਸੋਹਣੀ ਜਿਹੀ ਜ਼ਮੀਨ ਨੂੰ, ਇਹ ਮਾਂ ਜ਼ਮੀਨ ਨੂੰ ਕਿਹਨਾਂ ਦੇ ਹੱਥ ਦੇ ਗਏ? ਯੂਪੀ ਬਿਹਾਰ ਵਾਲਿਆਂ ਦੇ ਹੱਥ। ਤੇ ਅੱਜ ਹਾਲਾਤ ਕੀ ਨੇ ਕਿ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹ ਬਸ ਠੇਕੇ ਤੇ ਜਾ ਰਹੀਆਂ ਨੇ, ਇੱਥੇ ਪ੍ਰਵਾਸੀ ਕੰਮ ਕਰ ਰਹੇ ਨੇ। ਪੰਜਾਬੀ ਜਿਹੜੇ ਨੇ, ਸੁਣਨ ਵਿੱਚ ਆ ਰਿਹਾ ਪਰ ਇੱਕ ਪੰਜਾਬੀ ਦਾ ਪੁੱਤ ਕੈਨੇਡਾ ਗਿਆ ਹੋਇਆ, ਇੱਕ ਪੰਜਾਬੀ ਦਾ ਪੁੱਤ ਇੰਗਲੈਂਡ ਬੈਠਾ, ਇੱਕ ਪੰਜਾਬੀ ਦਾ ਪੁੱਤ ਆਸਟ੍ਰੇਲੀਆ ਬੈਠਾ, ਮਤਲਬ ਅਲੱਗ-ਅਲੱਗ ਕੰਟਰੀਆਂ ਦੇ ਵਿੱਚ। ਪਰ ਜਿਹੜੇ ਪ੍ਰਵਾਸੀ ਪੰਜਾਬੀਆਂ ਨੇ ਆਪਣੀ ਜ਼ਮੀਨਾਂ ਲਈ ਆਪਣੇ ਸਿਰ ਤੇ ਬਿਠਾਏ, ਆਪਣੀ ਜ਼ਮੀਨਾਂ ਦੀ ਰਾਖੀ ਲਈ ਛੱਡੇ, ਆਪਣੀਆਂ ਜ਼ਮੀਨਾਂ ਲਈ ਦਿਹਾੜੀ ਤੇ ਲਗਾਏ, ਸੀਰੀ ਲਗਾਏ ਜਿਹੜੇ ਪ੍ਰਵਾਸੀ, ਉਹਨਾਂ ਪ੍ਰਵਾਸੀਆਂ ਦੀ ਖੂਬੀ ਸੁਣਿਓ ਔਰ ਨਾਲ ਗੱਲ ਕਰਾਂਗੇ ਆਪਣੇ ਪੰਜਾਬੀਆਂ ਦੀ ਨੈਗੇਟਿਵ ਪੁਆਇੰਟ ਦਾ। ਪ੍ਰਵਾਸੀ ਕੀ ਨੇ, ਪੰਜਾਬ ਦੇ ਵਿੱਚ ਆ ਕੇ ਲੱਖਾਂ ਰੁਪਇਆ ਕਮਾਉਂਦੇ ਨੇ। ਅੱਜ ਦੀ ਗੱਲ ਕਰਦੀ ਹਾਂ ਲੇਟੈਸਟ। ਮੁੱਲਾਂਪੁਰ ਨੂੰ ਜਾ ਰਹੇ ਸੀ, ਬੱਦੋਵਾਲ ਤੋਂ ਥੋੜੀ ਅੱਗੇ ਜਾ ਕੇ ਹਵੇਲੀ ਦੇ ਸਾਹਮਣੇ ਇੱਕ ਖੋਖਾ ਆ। ਬਾਰਿਸ਼ ਤੇਜ਼ ਸੀ, ਸਾਨੂੰ ਉਸ ਖੋਖੇ ਤੇ ਖੜਨਾ ਪਿਆ। ਇੰਨਾ ਵੀ ਸਮਾਂ ਨਹੀਂ ਬਾਰਿਸ਼ ਨੇ ਦਿੱਤਾ ਕਿ ਅਸੀਂ ਹਵੇਲੀ ਵੱਲ ਨੂੰ ਮੁੜ ਜਾਂਦੇ, ਕਿਉਂਕਿ ਬਾਈਕ ਦੇ ਉੱਤੇ ਸੀ। ਤੇ ਉਸ ਖੋਖੇ ਦੇ ਉੱਤੇ ਅਸੀਂ ਖੜੇ ਖੜੇ ਨੋਟਿਸ ਕੀਤਾ ਸਾਰਾ ਕਿ ਉਹ ਖੋਖੇ ਵਾਲਾ ਭਈਆ, ਜਿਹਨੇ ਇੱਕ ਖੋਖਾ ਆਪਣਾ ਅਲੱਗ ਲਾਇਆ ਹੋਇਆ, ਸਿਗਰਟ, ਬੀੜੀ, ਅਟਰਮ ਛਟਰਮ ਛਟਰਮ ਸਭ ਕੁਝ ਰੱਖਿਆ ਹੋਇਆ ਸੀ ਉਹਨੇ, ਪੁਲਪੀਆਂ ਸ਼ੁਲਪੀਆਂ ਸਭ ਕੁਝ। ਤੇ ਇੱਕ ਪਾਸੇ ਉਹਨੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਸੀ, ਚਾਹ ਪਾਣੀ ਪਰੌਂਠਾ। ਉਹ ਬਈ ਇਹਦੇ ਦੋ ਮੁੰਡੇ ਤਾਂ ਚਾਹ ਪਾਣੀ ਵਾਲੇ ਪਾਸੇ ਸੀ ਤੇ ਇੱਕ ਬੰਦਾ ਉਹਨਾਂ ਦਾ ਖੋਖੇ ਵਿੱਚ ਸੀ ਜਿੱਥੇ ਸਿਗਰਟ ਬੀੜੀਆਂ ਸੀਗੀਆਂ। ਮੈਨੂੰ ਉੱਥੇ ਦਾ ਅੰਦਾਜ਼ਾ ਹੋਇਆ ਸਾਡੇ 1 ਘੰਟੇ ਦੇ ਅੰਦਰ ਅੰਦਰ ਕਿ ਉਸ ਬੰਦੇ ਨੇ ਘੱਟ ਤੋਂ ਘੱਟ 1000 ਰੁਪਇਆ ਵੱਟ ਲਿਆ। ਜੇਕਰ ਉਹਨੇ 1 ਘੰਟੇ 'ਚ 1000 ਰੁਪਇਆ ਵੱਟਿਆ, ਆਪਾਂ ਮਹੀਨੇ 'ਚ ਲਾ ਕੇ ਚੱਲੀਏ ਤਾਂ ਘੱਟ ਤੋਂ ਘੱਟ, ਮੈਨੂੰ ਹੋਰ ਦਾ ਤਾਂ ਨਹੀਂ ਪਤਾ, ਮੈਂ ਉਸਦਾ ਐਸਟੀਮੇਟ ਲਾਇਆ ਹਵੇਲੀ ਦੇ ਸਾਹਮਣੇ ਵਾਲੇ ਦਾ, ਕਿ ਘੱਟੋ ਘੱਟ ਉਹ ਮਹੀਨੇ ਵਿੱਚ 1.5 ਤੋਂ 2 ਲੱਖ ਰੁਪਇਆ ਨਹੀਂ ਛੱਡਦਾ। ਤੇ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਇੱਕ ਪ੍ਰਵਾਸੀ ਪੰਜਾਬ ਦੇ ਵਿੱਚ ਖੋਖਾ ਲਗਾ ਕੇ ਵੀ 1.5 ਤੋਂ 2 ਲੱਖ ਰੁਪਇਆ ਕਮਾ ਕੇ, ਸੜੇ ਫੁਸੇ ਵੇ ਕੱਪੜੇ ਪਾ ਕੇ, ਇੱਧਰ ਖਰਚਾ ਘੱਟ ਕਰਕੇ ਬਾਕੀ ਦੀ ਸਾਰੀ ਕਮਾਈ ਕਿੱਥੇ ਪਹੁੰਚਦੀ ਕਰਦਾ? ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ। ਕਹਿਣ ਤੋਂ ਭਾਵ ਜਿੱਥੋਂ ਦਾ ਪਿਛੋਕੜ ਹੈ, ਜਿੱਥੋਂ ਦਾ ਉਹ ਰਹਿਣ ਵਾਲਾ ਹੈ। ਤੇ ਸਾਡੇ ਪੰਜਾਬੀ ਕੀ ਕਰਦੇ ਨੇ? ਇਹਨਾਂ ਜ਼ਮੀਨਾਂ ਨੂੰ ਗਿਰਵੀ ਰੱਖ ਕੇ ਕੀ ਕਰ ਗਏ ਨੇ? ਗਿਰਵੀ ਰੱਖ ਤੀਆਂ, ਕੁਝ ਨੇ ਵੇਚਤੀਆਂ ਤੇ ਜਿਹੜੇ ਪੱਕੇ ਹੀ ਸੈਟਲ ਹੋ ਗਏ ਨੇ ਕੈਨੇਡਾ। ਮੈਂ ਕਿਸੇ ਦੀ ਗੱਲ ਨਹੀਂ ਕਰਾਂਗੀ, ਆਪਣੀ ਹੀ ਗੱਲ ਕਰਾਂਗੀ। ਮੇਰੇ ਆਪਣੀ ਹੀ ਫੈਮਿਲੀ ਵਿੱਚੋਂ ਮੇਰੇ ਵੀ ਇੱਕ ਚਾਚਾ ਜੀ ਦਾ ਬੇਟਾ, ਜਿਸ ਨੇ ਇੱਥੋਂ ਸਾਰਾ ਕੁਝ ਸੇਲ ਕਰਕੇ ਪੱਕੇ ਉਹ ਕੈਨੇਡਾ ਸੈਟਲ ਹੋ ਗਏ ਨੇ। ਇਹ ਹੈ ਸਾਡੀ ਬਰਬਾਦੀ ਦਾ ਕਾਲ। ਅਸੀਂ ਆਪਣੀ ਬਰਬਾਦੀ ਨੂੰ ਆਪ ਆਵਾਜ਼ਾਂ ਮਾਰੀਆਂ ਤੇ ਅੱਜ ਅਸੀਂ ਕੀ ਕਹਿ ਰਹੇ ਹਾਂ? ਪ੍ਰਵਾਸੀਆਂ ਨੂੰ ਕੀ ਕਰੋ, ਪੰਜਾਬ ਵਿੱਚੋਂ ਨਿਕਾਲ ਦਵੋ। ਜੇਕਰ ਗੱਲ ਕਰੀਏ ਆਪਾਂ ਪੰਜਾਬੀਆਂ ਦੀ, ਤਾਂ ਲੇਟੈਸਟ ਅੱਜ ਹੀ ਮੈਂਨੇ ਇੱਕ ਨਿਊਜ਼ ਸੁਣੀ, ਜਿਸ ਦੇ ਵਿੱਚ ਇਹ ਜਾਣਕਾਰੀ ਮਿਲੀ ਕਿ ਕੈਨੇਡਾ ਤੋਂ ਕਰੀਬ 60,000 ਮੁੰਡਾ ਜਿਹੜਾ ਡਿਪੋਰਟ ਕਰ ਦਿੱਤਾ ਗਿਆ ਹੈ। ਉਹਨੂੰ ਕਹਿਤਾ ਕਿ ਜਾ ਭਾਈ ਜਿੱਥੋਂ ਆਇਆ।
ਸੋਚੋ, ਹੁਣ 60,000 ਮੁੰਡੇ ਕੁੜੀਆਂ ਕੈਨੇਡਾ ਨੇ ਬੈਰਨ ਲਿਫਾਫੇ ਵਾਂਗੂ ਭੇਜਤੇ, ਜਦੋਂ ਕਿ ਉਹ ਮੁੰਡੇ ਕੁੜੀਆਂ ਕਰੀਬ 15 ਤੋਂ 30 ਲੱਖ ਰੁਪਇਆ ਲਗਾ ਕੇ ਉੱਧਰ ਗਏ। ਪੈਸਾ ਮਿੱਟੀ ਕਰ ਗਏ, ਜ਼ਮੀਨ ਮਿੱਟੀ ਕਰਕੇ, ਆਪਣਾ ਪਿੱਛੇ ਬਿਲਕੁਲ ਪੱਧਰ ਕਰ ਗਏ, ਕੁਛ ਵੀ ਨਹੀਂ ਛੱਡਿਆ, ਬੰਜਰ ਕਰ ਗਏ ਘਰ ਨੂੰ। ਤੇ ਅੱਜ ਹੁਣ ਆ ਰਹੇ ਨੇ ਵਾਪਿਸ, ਹੈ ਨਾ? ਤੇ ਸਾਡੇ ਪੰਜਾਬ 'ਚ ਕੀ ਹੋ ਰਿਹਾ? ਜਿਹੜੇ ਪ੍ਰਵਾਸੀ ਪੰਜਾਬ ਦੇ ਸਿਰ ਦੇ ਉੱਤੇ ਬੈਠ ਕੇ ਅੱਜ ਖਾ ਰਹੇ ਨੇ, ਉਹ ਕੀ ਕਾਰਨ ਹੈ? ਉਹ ਕਾਰਨ ਹੈ ਲੀਡਰਾਂ ਦਾ। ਸੀਐਮ ਭਗਵੰਤ ਮਾਨ ਜੀ, ਤੁਸੀਂ ਪਿਛਲੀਆਂ ਸਰਕਾਰਾਂ ਨੂੰ ਤਾਂ ਭੰਡਦੇ ਹੋ, ਪਰ ਤੁਸੀਂ ਹੁਣ ਇੱਕ ਕਾਨੂੰਨ ਲਾਗੂ ਕਰੋ ਕਿ ਪੰਜਾਬ ਦੇ ਵਿੱਚ ਸਿਰਫ ਪੰਜਾਬੀ ਹੀ ਜ਼ਮੀਨ ਖਰੀਦ ਸਕਦਾ ਹੈ, ਪੰਜਾਬ ਦੇ ਵਿੱਚ ਨੌਕਰੀ ਸਿਰਫ ਪੰਜਾਬੀ ਹੀ ਲੈ ਸਕਦਾ ਹੈ। ਸੀਐਮ ਭਗਵੰਤ ਮਾਨ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੁਖਬੀਰ ਸਿੰਘ ਬਾਦਲ ਨੂੰ ਹਮੇਸ਼ਾ ਭੰਡਦੇ ਰਹਿੰਦੇ ਹੋ, ਪਰ ਤੁਸੀਂ ਅੰਮ੍ਰਿਤਸਰ ਵੀ ਗੁਰਦੁਆਰਾ ਸਾਹਿਬ ਗੁਰੂ ਰਾਮਦਾਸ ਜੀ ਦੇ ਘਰ ਨਤਮਸਤਕ ਹੋਣ ਲਈ ਜਾਂਦੇ ਹੋ, ਤੁਸੀਂ ਹੋਰ ਵੀ ਗੁਰੂ ਘਰਾਂ ਵਿੱਚ ਨਤਮਸਤਕ ਹੋਣ ਲਈ ਜਾਂਦੇ ਹੋਵੋਗੇ ਤੇ ਤੁਸੀਂ ਉੱਥੇ ਦੇਖਦੇ ਹੋਵੋਗੇ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਨੇ ਦਾੜ੍ਹੀਆਂ ਰੱਖ ਲਈਆਂ, ਪੱਗਾਂ ਬੰਨ੍ਹ ਲਈਆਂ। ਕਹਿਣ ਤੋਂ ਭਾਵ ਇਹ ਹੈ ਕਿ ਪ੍ਰਵਾਸੀਆਂ ਨੇ ਗੁਰੂ ਘਰਾਂ ਦੇ ਵਿੱਚ ਵੀ ਆਪਣੀ ਰਿਹਾਇਸ਼ ਕਰ ਲਈ ਹੈ, ਗੁਰੂ ਘਰਾਂ ਦੇ ਵਿੱਚ ਨੌਕਰੀਆਂ ਕਰ ਲਈਆਂ ਨੇ। ਜਦੋਂ ਗੱਲ ਕੀਤੀ ਜਾਂਦੀ ਹੈ ਗੁਰੂ ਘਰਾਂ ਦੇ ਵਿੱਚ ਇਹਨਾਂ ਨੂੰ ਨੌਕਰੀਆਂ ਦੇਣ ਦੀ, ਤਾਂ ਬੜੇ ਹੀ ਸੋਹਣੇ ਸ਼ਬਦਾਂ ਦੇ ਵਿੱਚ ਸੁਣਨ ਨੂੰ ਮਿਲਦਾ, ਪੰਜਾਬੀ ਤਾਂ ਝਾੜੂ ਮਾਰ ਕੇ ਰਾਜੀ ਨਹੀਂ ਹੈਗਾ, ਇਹ ਤਾਂ ਕੰਮ ਕਰਦੇ ਆ ਤੇ ਇਹਨਾਂ ਨੂੰ ਦੇਣਾ ਆ ਕੰਮ, ਹੈ ਨਾ? ਲੇਕਿਨ ਕੰਮ ਦਵੋ, ਕੰਮ ਦਵੋ ਪ੍ਰਵਾਸੀਆਂ ਨੂੰ, ਪਰ ਉਹਨਾਂ ਦੇ ਆਧਾਰ ਕਾਰਡ ਬਣਾ ਕੇ ਉਹਨਾਂ ਨੂੰ ਪੰਜਾਬੀ ਨਾ ਬਣਾਓ, ਕਿਉਂਕਿ ਜੇਕਰ ਇਹ ਪ੍ਰਵਾਸੀ ਦਾੜ੍ਹੀ ਰੱਖ ਕੇ, ਪੱਗ ਬੰਨ੍ਹ ਕੇ, ਅੰਮ੍ਰਿਤ ਛਕ ਕੇ ਪੰਜਾਬੀ ਬਣ ਗਏ ਨਾ, ਤੇ ਜਦੋਂ ਕਿਸੇ ਪੰਜਾਬਣ ਕੁੜੀ ਦੇ ਨਾਲ ਇਹਨਾਂ ਦਾ ਵਿਆਹ ਹੋਣਾ ਨਾ, ਤਾਂ ਸੋਚ ਲਿਓ ਪੰਜਾਬ ਦਾ ਭਵਿੱਖ ਕੀ ਹੋਣਾ ਹੈ। ਤੇ ਬੱਚੇ ਕੀ ਕਿਹਾ ਕਰਨਗੇ? "ਪਾਪਾ, ਮੈਂ ਵਹਾਂ ਜਾਤੀ ਥੀ।" ਮੁੰਡਾ ਬੋਲਿਆ ਕਰੂ, "ਪਾਪਾ ਜੀ, ਮੈਂ ਲੁਧਿਆਣਾ ਜਾਤੀ ਥੀ।" ਕੁੜੀ ਬੋਲਿਆ ਕਰੂਗੀ, "ਓ ਬਾਪੂ, ਮੈਂ ਤਾਂ ਅੰਮ੍ਰਿਤਸਰ ਨੂੰ ਜਾਂਦਾ ਸੀ।" ਇੰਜ ਹੋਏਗਾ? ਸੋ ਸੀਐਮ ਭਗਵੰਤ ਮਾਨ ਜੀ, ਬੇਨਤੀ ਹੈ, ਕਿਉਂਕਿ ਪੰਜਾਬ ਦਾ ਮਾਮਲਾ ਹੈ, ਤੁਸੀਂ ਹੀ ਕਹਿੰਦੇ ਸੀ ਕਿ ਰੰਗਲਾ ਪੰਜਾਬ ਬਣਾਏਗੀ ਆਮ ਆਦਮੀ ਪਾਰਟੀ ਦੀ ਸਰਕਾਰ, ਪਰ ਯਾਦ ਰੱਖਿਓ, ਜੇਕਰ ਤੁਸੀਂ ਵੀ ਪੰਜਾਬ ਦੇ ਨਾਲ ਪਿਛਲੀਆਂ 70 ਸਾਲ ਦੀਆਂ ਸਰਕਾਰਾਂ ਵਾਲੇ ਹਾਲਾਤ ਕਰਕੇ ਗਏ, ਪੰਜਾਬ ਨੂੰ ਵਿਸ਼ਵਾਸਘਾਤ ਕਰਕੇ ਗਏ, ਤਾਂ ਸੀਐਮ ਭਗਵੰਤ ਮਾਨ ਜੀ, ਇਹ ਪੰਜਾਬ ਹੈ ਪੰਜਾਬ। ਹੁਣ ਇਹ ਨਾ ਕਹੋ ਕਿ ਬੀਬੀ ਕੀ ਗੱਲ ਕਹਿੰਦੀ ਹੈ। ਪੰਜਾਬ ਨਹੀਂ ਚੀਕਾਂ ਵਜਵਾਉਂਦਾ, ਅਕਾਲ ਪੁਰਖ ਚੀਕਾਂ ਵਜਵਾਉਂਦਾ। ਬਾਦਲ ਦੀਆਂ ਵੱਜ ਰਹੀਆਂ ਨੇ, ਕਾਂਗਰਸ ਦੀਆਂ ਵੱਜ ਚੁੱਕੀਆਂ ਨੇ, ਦੇਖਿਓ ਕਿਤੇ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਨਾ ਵੱਜ ਜਾਣ। ਸੋ ਪੰਜਾਬ ਨੂੰ ਪ੍ਰਵਾਸੀਆਂ ਤੋਂ ਮੁਕਤ ਕਰਨਾ ਬਹੁਤ ਜ਼ਰੂਰੀ ਹੈ, ਪਰ ਜਿਹੜੇ ਲੀਡਰਾਂ ਨੇ ਇਹਨਾਂ ਪ੍ਰਵਾਸੀਆਂ ਦੇ ਆਧਾਰ ਕਾਰਡ ਬਣਾਏ ਨੇ ਨਾ, ਵੋਟ ਬੈਂਕ ਆਪਣੇ ਕਰੇ ਨੇ, ਸਭ ਤੋਂ ਪਹਿਲਾਂ ਤਾਂ ਸੀਐਮ ਭਗਵੰਤ ਮਾਨ ਜੀ ਉਹਨਾਂ ਲੀਡਰਾਂ ਨੂੰ ਨਕੇਲ ਪਾਓ, ਕਿਉਂਕਿ ਇਹ ਲੀਡਰ ਨੇ ਜਿਹੜੇ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਆਪਣੀ ਸਿਆਸਤ ਨੂੰ ਉੱਚੀ ਰੱਖਣ ਦੇ ਲਈ ਜੇਕਰ ਕਹੀਏ ਨਾ, ਤਾਂ ਕੁੱਤੇ ਦਾ ਵੀ ਆਧਾਰ ਕਾਰਡ ਬਣਵਾ ਦੇਣਗੇ, ਕਿਉਂਕਿ ਉਹਨਾਂ ਨੂੰ ਸਿਰਫ ਵੋਟ ਚਾਹੀਦੀ ਹੈ। ਤੇ ਅੰਤ ਦੇ ਵਿੱਚ ਸੀਐਮ ਭਗਵੰਤ ਮਾਨ ਜੀ, ਇੱਕ ਅਪੀਲ ਜਾਂ ਬੇਨਤੀ ਸਮਝ ਲਓ, ਕਿਉਂਕਿ ਮੁੱਖ ਮੰਤਰੀ ਨੂੰ ਤਾਂ ਆਮ ਜਨਤਾ ਬੇਨਤੀ ਹੀ ਕਰ ਸਕਦੀ ਹੈ। ਬੇਨਤੀ ਇਹ ਹੈ ਕਿ ਕਿਰਪਾ ਕਰਕੇ ਪੂਰੇ ਪੰਜਾਬ ਦੇ ਜਿੰਨੇ ਵੀ ਆਧਾਰ ਕਾਰਡ ਬਣੇ ਹੋਏ ਨੇ, ਜਿੰਨੇ ਵੀ ਵੋਟਰ ਕਾਰਡ ਬਣੇ ਹੋਏ ਨੇ, ਇੱਕ ਟੀਮ ਗਠਿਤ ਕਰੋ, ਉਹ ਸਾਰੇ ਆਧਾਰ ਕਾਰਡ, ਵੋਟਰ ਕਾਰਡ ਚੈੱਕ ਕਰੋ, ਕਿਉਂਕਿ ਸਾਰਾ ਕੁਝ ਆਨਲਾਈਨ ਹੈ, ਹੁਣ ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ। ਤੇ ਦੇਖੋ ਕਿ ਕੌਣ ਪੰਜਾਬੀ ਹੈ, ਕੌਣ ਪੰਜਾਬ ਤੋਂ ਬਾਹਰ ਦਾ ਆ। ਜਿਹੜੇ ਜਿਹੜੇ ਸ਼ਖਸ, ਕਈ ਤੁਹਾਨੂੰ ਉਹਨਾਂ ਵਿੱਚ ਆਧਾਰ ਕਾਰਡ 50% ਇਹੋ ਜਿਹੇ ਮਿਲਣਗੇ ਜਿਹੜੇ ਆਧਾਰ ਕਾਰਡ, ਵੋਟਰ ਕਾਰਡ ਪੰਜਾਬ ਦੇ ਬਣੇ ਹੋਏ ਨੇ, ਪਰ ਉਹ ਪੰਜਾਬ ਦੇ ਨਹੀਂ ਹਨ। ਤੇ ਉਹ ਆਂਦੇ ਵੀ ਕਦੋਂ ਆ? ਜਾਂ ਤਾਂ ਜਦੋਂ ਵੋਟਾਂ ਹੁੰਦੀਆਂ ਨੇ, ਜਾਂ ਫਿਰ ਇਧਰੋਂ ਲੀਡਰਾਂ ਨੇ ਲੱਡੂ ਵੰਡਣੇ ਹੁੰਦੇ ਨੇ, ਜਾਂ ਫਿਰ ਇੱਧਰ ਪੰਜਾਬ ਦੇ ਵਿੱਚ ਕਮਾਈ ਦਾ ਸਾਧਨ ਹੁੰਦਾ, ਫਿਰ ਉਹ ਸੋਚਦੇ ਨੇ, ਚੱਲੋ ਬਈ, ਪੰਜਾਬ ਦੇ ਵਿੱਚ ਇਸ ਵਕਤ ਚਾਂਦੀ ਹੀ ਚਾਂਦੀ ਹੈ। ਸੀਐਮ ਭਗਵੰਤ ਮਾਨ ਜੀ, ਤੁਸੀਂ ਰੰਗਲਾ ਪੰਜਾਬ ਦਾ ਸੁਪਨਾ ਦਿਖਾ ਕੇ ਪੰਜਾਬ ਦੇ ਸਿਆਸਤ ਦੀ ਕੁਰਸੀ ਦੇ ਉੱਤੇ ਵਿਰਾਜੇ ਹੋ, ਪਰ ਦੇਖਿਓ ਕਿਤੇ ਇਹ ਕੁਰਸੀ ਜਿਹੜੀ ਹੈ ਨਾ, ਇੰਜ ਲੜਖੜਾ ਨਾ ਜਾਵੇ, ਕਿਉਂਕਿ ਪਿਛਲੀਆਂ 70 ਸਾਲ ਵਾਲੀਆਂ ਸਰਕਾਰਾਂ ਜਿਹੜੀਆਂ ਨੇ, ਉਹ ਨਹੀਂ ਰਹੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਵੀ ਹੈ। ਆਪਣਾ ਕੰਮ ਸੀਗਾ ਸਿਰਫ ਗੱਲ ਆਖਣਾ, ਕਿਉਂਕਿ ਅੱਜ ਦੇ ਲੀਡਰਾਂ ਨੂੰ ਜੇਕਰ ਦੇਖਿਆ ਜਾਵੇ ਨਾ, ਉਹ ਆਪਣੀ ਵੋਟ ਬੈਂਕ ਦੇ ਲਈ ਤਾਂ ਕੁੱਤੇ ਦਾ ਵੀ ਆਧਾਰ ਕਾਰਡ ਬਣਾ ਦੇਣਗੇ, ਕੁੱਤੇ ਦਾ ਵੀ ਵੋਟਰ ਕਾਰਡ ਬਣਾ ਦੇਣਗੇ। ਆਪਣਾ ਮਕਸਦ ਸੀ ਤੁਹਾਨੂੰ ਜਾਣਕਾਰੀ ਦੇਣਾ ਤੇ ਬਸ, ਠੀਕ ਹੈ, ਓਕੇ।